Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gurbani Vichar channel ਵਿੱਚ ਆਪ ਜੀ ਦਾ ਸਵਾਗਤ ਹੈ। ਅੰਤਰਜਾਮੀ ਸੋ ਪ੍ਰਭ ਪੂਰਾ, ਦਾਨ ਦੇ ਸਾਧੂ ਕੀ ਤੂਰਾ। ਕਰ ਕਿਰਪਾ ਪ੍ਰਭ ਦੀਨ ਦਿਆਲਾ, ਤੇਰੀ ਓਟ ਪੂਰਨ ਗੋਪਾਲਾ। ਉਹ ਪ੍ਰਭੂ ਅੰਤਰਜਾਮੀ ਹੈ, ਘਟ ਘਟ ਦੀਆਂ ਜਾਣਨ ਵਾਲਾ ਹੈ, ਦੀਨ ਦੁਖੀਆਂ ਉੱਤੇ ਦਇਆ ਕਰਨ ਵਾਲਾ ਹੈ। ਜਿਸ ਉੱਤੇ ਉਸ ਦੀ ਮਿਹਰ ਹੁੰਦੀ ਹੈ, ਉਹੀ ਵਿਅਕਤੀ ਉਸ ਨੂੰ ਧਿਆਉਂਦਾ ਹੈ ਅਤੇ ਅੱਠੇ ਪਹਿਰ ਉਸ ਦੇ ਗੁਣ ਗਾਉਂਦਾ ਹੈ। ਸਭ ਜੀਵ ਜੰਤੂਆਂ ਦੀ ਪ੍ਰਤਿਪਾਲਨਾ ਉਹ ਪਰਮਾਤਮਾ ਕਰਦਾ ਹੈ। ਇਸ ਲਈ ਉਸੇ ਦੀ ਸ਼ਰਨ ਜਾਂ ਓਟ ਲੈਣੀ ਚਾਹੀਦੀ ਹੈ, ਕਿਉਂਕਿ ਸ਼ਰਨ ਜਾਂ ਓਟ ਉਸੇ ਦੀ ਲਈ ਜਾਂਦੀ ਹੈ ਜੋ ਪੂਰਨ ਹੋਵੇ, ਜਿਸ ਵਿੱਚ ਕੋਈ ਘਾਟ ਨਾ ਹੋਵੇ। ਪਾਰਬ੍ਰਹਮ ਪੂਰਨ ਹੈ, ਅਬਿਨਾਸੀ ਹੈ, ਜਨਮ ਮਰਨ ਤੋਂ ਰਹਿਤ ਹੈ, ਸਿਰਜਣਹਾਰ ਹੈ, ਪ੍ਰਤਿਪਾਲਕ ਹੈ, ਕਰਨ ਕਰਾਵਨ ਹੈ, ਅੰਤਰਜਾਮੀ ਹੈ। ਉਸ ਨੂੰ ਕੋਈ ਪੈਦਾ ਕਰਨ ਵਾਲਾ ਨਹੀਂ, ਉਹ ਆਪਣੇ ਆਪ ਤੋਂ ਹੀ ਪ੍ਰਕਾਸ਼ਮਾਨ ਹੈ। ਜਦੋਂ ਸ੍ਰਿਸ਼ਟੀ ਨਹੀਂ ਸੀ, ਕੁਝ ਵੀ ਨਹੀਂ ਸੀ, ਉਦੋਂ ਵੀ ਉਹ ਸੀ, ਹੁਣ ਵੀ ਹੈ ਅਤੇ ਅੱਗੇ ਵੀ ਹੋਵੇਗਾ। ਉਹ ਪਰਮਾਤਮਾ ਨਿਰਮਲ ਹੈ, ਨਿਰਵੈਰ ਹੈ, ਉਸ ਵਿੱਚ ਗੁਣ ਹੀ ਗੁਣ ਹਨ, ਔਗਣ ਕੋਈ ਨਹੀਂ। ਉਹ ਇੱਕ ਵੀ ਹੈ ਅਤੇ ਅਨੇਕ ਵੀ। ਸ੍ਰਿਸ਼ਟੀ ਦੇ ਕਣ ਕਣ ਵਿੱਚ, ਜਲ ਥਲ ਵਿੱਚ ਸਭ ਥਾਂ ਹਾਜ਼ਰ ਨਾਜ਼ਰ ਹੈ। ਸ਼ਰਨ ਜਾਂ ਓਟ ਕੇਵਲ ਉਸੇ ਦੀ ਲਈ ਜਾਂਦੀ ਹੈ ਜੋ ਜਦੋਂ ਲੋੜ ਪਵੇ ਉੱਥੇ ਹਾਜ਼ਰ ਹੋਵੇ ਅਤੇ ਸ਼ਰਨ ਦੇਣ ਦੇ ਸਮਰੱਥ ਹੋਵੇ, ਪੂਰਨ ਹੋਵੇ। ਅਤੇ ਇਹ ਗੁਣ ਕੇਵਲ ਪਰਮਾਤਮਾ ਵਿੱਚ ਹੀ ਹਨ। ਗੁਰੂ ਅਰਜਨ ਦੇਵ ਪਾਤਸ਼ਾਹ ਜੀ ਇਹਨਾਂ ਗੁਣਾਂ ਬਾਰੇ ਇਸ ਤਰ੍ਹਾਂ ਫਰਮਾਨ ਕਰਦੇ ਹਨ: ਸੰਤੋ ਸੁਖ ਹੋਵਾ ਸਭ ਥਾਈ, ਪਾਰ ਬ੍ਰਹਮ ਪੂਰਨ ਪਰਮੇਸ਼ਰ, ਰਵ ਰਹਿਆ ਸਭਨੀ ਜਾਈ। ਪਾਰ ਬ੍ਰਹਮ ਦੇ ਮੁਕਾਬਲੇ ਮਨੁੱਖ ਅਧੂਰਾ ਹੈ, ਅਪੂਰਨ ਹੈ, ਇਸ ਵਿੱਚ ਘਾਟੇ ਹਨ, ਔਗਣ ਹਨ। ਇਸ ਲਈ ਮਨੁੱਖ ਨੂੰ ਓਟ ਜਾਂ ਆਸਰੇ ਦੀ ਲੋੜ ਪੈਂਦੀ ਹੈ। ਮਨੁੱਖ ਦੂਸਰੇ ਭਾਵ ਦੇ ਕਾਰਨ ਮੋਹ ਮਮਤਾ ਦੇ ਬੰਧਨਾਂ ਵਿੱਚ ਬੱਝਿਆ ਹੋਇਆ ਪੂਰਨ ਪਰਮੇਸ਼ਰ ਨੂੰ ਭੁੱਲ ਕੇ ਭੌਜਲ ਵਿੱਚ ਫਸਿਆ ਰਹਿੰਦਾ ਹੈ ਅਤੇ ਜਨਮ ਮਰਨ ਦੇ ਚੱਕਰਾਂ ਵਿੱਚ ਪਿਆ ਰਹਿੰਦਾ ਹੈ। ਮਮਤਾ ਮੋਹ ਧ੍ਰੋਹ ਮਦਮਾਤਾ, ਬੰਧਨ ਬਾਧਿਆ ਅਤ ਬਿਕਰਾਲ। ਦਿਨ ਦਿਨ ਛਿਜਤ ਬਿਕਾਤ ਕਲ ਓਦ, ਫਾਹੀ ਫਾਥਾ ਜਮਕੈ ਜਾਲ। ਤੇਰੀ ਸਰਨ ਪ੍ਰਭ ਦੀਨ ਦਿਆਲ। ਵਿਕਾਰਾਂ ਵਿੱਚ ਫਸੇ ਹੋਏ ਮਨੁੱਖ ਦਾ ਇਹ ਵਡਮੁੱਲਾ ਜਨਮ ਪਲ ਪਲ ਕਰਕੇ ਬੀਤ ਰਿਹਾ ਹੈ ਅਤੇ ਕੇਵਲ ਪ੍ਰਭੂ ਦੀ ਸ਼ਰਨ ਵਿੱਚ ਆ ਕੇ ਹੀ ਇਸ ਮਹਾਬਿਖਮ ਸਾਗਰ ਨੂੰ ਤਰਿਆ ਜਾ ਸਕਦਾ ਹੈ, ਕਿਉਂਕਿ ਇਹ ਸ਼ਰਨਾਈ ਹੀ ਸੱਚੀ ਹੈ ਅਤੇ ਹਰੀ ਨੂੰ ਛੱਡ ਕੇ ਜੋ ਦੂਜੇ ਭਾਵ ਵਿੱਚ ਲੱਗੇ ਹਨ, ਉਹ ਹੀ ਜੰਮਦੇ ਮਰਦੇ ਰਹਿੰਦੇ ਹਨ। ਪਰ ਮਨੁੱਖ ਅਗਿਆਨਤਾ ਦੇ ਕਾਰਨ ਹਾਜ਼ਰ ਨਾਜ਼ਰ ਪ੍ਰਭੂ ਨੂੰ ਜੋ ਨੇੜੇ ਹੈ ਦੂਰ ਸਮਝਦਾ ਹੈ ਅਤੇ ਆਪਣੇ ਦੁੱਖ ਦੂਰ ਕਰਨ ਲਈ ਹੋਰ ਆਸਰੇ ਭਾਲਦਾ ਹੈ। ਪਰ ਜੋ ਆਪ ਸਮਰੱਥ ਨਹੀਂ, ਪੂਰਨ ਨਹੀਂ, ਆਪ ਜਨਮ ਮਰਨ ਦੇ ਚੱਕਰਾਂ ਵਿੱਚ ਪਿਆ ਹੈ, ਉਹ ਦੂਸਰੇ ਨੂੰ ਭੌਜਲ ਚੋਂ ਕਿਵੇਂ ਕੱਢ ਸਕਦਾ ਹੈ? ਇਸੇ ਲਈ ਬਾਣੀ ਅੰਦਰ ਫਰਮਾਨ ਹੈ: ਅਵਰ ਓਟ ਮੈਂ ਸਗਲੀ ਦੇਖੀ, ਇੱਕ ਤੇਰੀ ਓਟ ਰਹਾਈਐ। ਭਾਵ ਸਾਰੇ ਆਸਰੇ ਅਸੀਂ ਦੇਖ ਲਏ ਹਨ, ਸਾਰੇ ਹੀ ਝੂਠੇ ਹਨ, ਕੇਵਲ ਪਰਮਾਤਮਾ ਦਾ ਆਸਰਾ ਰਹਿ ਗਿਆ ਹੈ।
ਇਸੇ ਲਈ ਗੁਰੂ ਜੀ ਫਰਮਾਨ ਕਰਦੇ ਹਨ, ਹੋਰ ਸਾਰੇ ਉਪਾਅ ਛੱਡ ਕੇ ਉਸ ਸੱਚੇ ਅਕਾਲ ਪੁਰਖ ਦੀ ਓਟ ਲੈਣ ਵਿੱਚ ਹੀ ਸੁੱਖ ਹੈ। ਤਿਆਗੋ ਸਗਲ ਉਪਾਵ ਤਿਸ ਕੀ ਓਟ ਗਹੋ, ਪੋ ਸਰਨਾਈ ਭਜ ਸੁਖੀ ਹੂੰ ਸੁਖ ਲਹੋ। ਉਸ ਦੀ ਓਟ ਕਿਉਂ ਲੈਣੀ ਹੈ? ਕਿਉਂਕਿ ਆਸਰਾ ਦੇਣ ਦੇ ਉਹ ਸਮਰੱਥ ਹੈ। ਉਸ ਦੀ ਸ਼ਰਨ ਵਿੱਚ ਆ ਕੇ ਕਰੋੜਾਂ ਦਾ ਉਧਾਰ ਹੋ ਗਿਆ ਹੈ। ਉਸ ਸਰਵ ਸ਼ਕਤੀਮਾਨ ਪਰਮੇਸ਼ਵਰ ਦੀ ਸਮਰੱਥਾ ਨੂੰ ਸਧਾਰਨ ਮਨੁੱਖ ਨਹੀਂ ਜਾਣਦਾ। ਕੋਈ ਵਿਰਲਾ ਹੀ ਹੈ ਜੋ ਗੁਰੂ ਦੀ ਕਿਰਪਾ ਨਾਲ ਸ਼ਬਦ ਦੁਆਰਾ ਉਸ ਬੇਅੰਤ ਨੂੰ ਜਾਣ ਲੈਂਦਾ ਹੈ। ਪਰ ਸੱਚੇ ਸ਼ਬਦ ਦੀ ਸਮਝ ਉਸੇ ਨੂੰ ਪੈਂਦੀ ਹੈ ਜੋ ਹਰੀ ਦੀ ਸ਼ਰਨ ਆਉਂਦਾ ਹੈ। ਉਸ ਬੇਅੰਤ ਦੀਆਂ ਵਡਿਆਈਆਂ ਉੱਤੋਂ ਸਦਾ ਸਦਾ ਬਲਹਾਰੇ ਜਾਂਦੇ ਹੋਏ ਮਨੁੱਖ ਆਪਣਾ ਸਭ ਕੁਝ ਉਸ ਨੂੰ ਸੌਂਪ ਦੇਵੇ ਤਾਂ ਉਸ ਦੀ ਗੋਦ ਦਾ ਨਿੱਘ ਮਾਣ ਸਕਦਾ ਹੈ। ਅਸਲ ਵਿੱਚ ਮਨੁੱਖ ਦਾ ਆਪਣਾ ਕੁਝ ਵੀ ਨਹੀਂ, ਪਰ ਆਪਣੀ ਅਗਿਆਨਤਾ ਦੇ ਕਾਰਨ ਉਹ ਸਾਰੀਆਂ ਚੀਜ਼ਾਂ ਨੂੰ, ਸੰਬੰਧੀਆਂ ਨੂੰ, ਝੂਠੇ ਸਾਕਾਂ ਨੂੰ ਆਪਣਾ ਸਮਝਦਾ ਹੈ। ਜੇਕਰ ਉਹ ਸਭ ਕੁਝ ਵਾਹਿਗੁਰੂ ਦਾ ਸਮਝ ਕੇ ਆਪਣਾ ਤਨ ਮਨ ਧਨ ਸਭ ਕੁਝ ਉਸ ਨੂੰ ਸੌਂਪ ਕੇ, ਆਪਣੇ ਸਭ ਸਿਆਣਪਾਂ ਛੱਡ ਕੇ, ਆਪਣੀ ਮੱਤ ਤਿਆਗ ਕੇ ਪੂਰੀ ਤਰ੍ਹਾਂ ਅਕਾਲ ਪੁਰਖ ਅੱਗੇ ਸਮਰਪਣ ਕਰ ਦੇਵੇ ਤਾਂ ਉਸ ਨੂੰ ਸੱਚੀ ਓਟ ਪ੍ਰਾਪਤ ਹੋ ਸਕਦੀ ਹੈ। ਸੱਚੇ ਨਾਲ ਲੱਗ ਕੇ ਹੀ ਉਸ ਦੀ ਹਉਮੈ ਦੂਰ ਹੋਵੇਗੀ ਅਤੇ ਉਸ ਦੀ ਸ਼ਰਨ ਪ੍ਰਾਪਤ ਹੋਵੇਗੀ। ਜਿਵੇਂ ਜਿਵੇਂ ਵਿਅਕਤੀ ਗੁਰੂ ਦੀ ਸ਼ਰਨ ਆਉਂਦਾ ਹੈ, ਪਰਮਾਤਮਾ ਦੀ ਸਿਫਤ ਸਲਾਹ ਸੁਣਦਾ ਹੈ, ਉਸ ਦੇ ਹਿਰਦੇ ਵਿੱਚ ਪਰਮਾਤਮਾ ਨੂੰ ਮਿਲਣ ਦਾ ਉਤਸ਼ਾਹ ਪੈਦਾ ਹੋ ਜਾਂਦਾ ਹੈ ਅਤੇ ਐਸੇ ਨਾਮ ਨੂੰ ਸੁਣਾਉਣ ਦੀ ਸ਼ਕਤੀ ਉਹਨਾਂ ਮਹਾਪੁਰਸ਼ਾਂ ਵਿੱਚ ਹੁੰਦੀ ਹੈ ਜਿਨ੍ਹਾਂ ਨੇ ਆਪ ਪਰਮੇਸ਼ਵਰ ਦੇ ਨਾਮ ਨੂੰ ਸੁਣ ਕੇ ਮੰਨਿਆ ਅਤੇ ਨਿਧਿਆਸਨ ਕੀਤਾ ਹੈ। ਪਰਮਾਤਮਾ ਦੇ ਪਿਆਰਿਆਂ ਦੀ ਸ਼ਰਨ ਵਿੱਚ ਪੈਣ ਨਾਲ ਪਰਮਾਤਮਾ ਦੇ ਮਿਲਣ ਦਾ ਚਾਅ ਤਾਂ ਪੈਦਾ ਹੋ ਜਾਂਦਾ ਹੈ, ਪਰ ਤਾਂ ਵੀ ਉਸ ਪਰਮਾਤਮਾ ਨੂੰ ਪੂਰਾ ਪਾਉਣ ਵਾਸਤੇ ਆਪਣਾ ਸਭ ਤਨ ਮਨ ਧਨ ਅਰਪਣ ਕਰਨਾ ਪੈਂਦਾ ਹੈ, ਤਾਂ ਹੀ ਉਸ ਪਰਮਾਤਮਾ ਨੂੰ ਪਾਇਆ ਜਾ ਸਕਦਾ ਹੈ, ਨਹੀਂ ਤਾਂ ਨਹੀਂ ਪਾਇਆ ਜਾ ਸਕਦਾ। ਸਾਡੀ ਅੱਜ ਦੀ ਇੱਕ ਐਸੇ ਹੀ ਕਾਜੀ ਦੀ ਸਾਖੀ ਜਿਸ ਦਾ ਇਹ ਭੁਲੇਖਾ ਇੱਕ ਸਧਾਰਨ ਜਿਹੀ ਔਰਤ ਨੇ ਦੂਰ ਕਰ ਦਿੱਤਾ। ਇੱਕ ਬੜੀ ਹੀ ਪਿਆਰੀ ਸਾਖੀ। ਸਾਖੀ ਸ਼ੁਰੂ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ ਸਬਸਕ੍ਰਾਈਬ ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਕਾਜੀ ਜੋ ਆਪਣੇ ਧਰਮ ਦੇ ਨਿਯਮਾਂ ਵਿੱਚ ਬੜਾ ਹੀ ਪੱਕਾ ਸੀ। ਬਹੁਤ ਸਾਰੇ ਧਰਮੀ ਪੁਰਸ਼ ਦੇਖਣ ਵਿੱਚ ਆਪਣੇ ਧਰਮ ਦੇ ਕਰਮ ਵਿੱਚ ਬੜੇ ਪੱਕੇ ਨਜ਼ਰ ਆਉਂਦੇ ਹਨ, ਪਰ ਧਰਮ ਦਾ ਅਸਰ ਉਹਨਾਂ ਦੇ ਤਨ ਉੱਤੇ ਉੱਕਾ ਹੀ ਨਹੀਂ ਹੁੰਦਾ। ਅਜਿਹੇ ਲੋਕ ਰਸਮੀ ਤੌਰ ਤੇ ਪਾਠ ਪੂਜਾ, ਨਮਾਜ਼ ਸਭ ਕੁਝ ਮਨ ਦੇ ਖਿੰਡਾਅ ਨਾਲ ਕਰਦੇ ਹਨ, ਜਿਸ ਕਰਕੇ ਉਹਨਾਂ ਨੂੰ ਕੁਝ ਪ੍ਰਾਪਤ ਨਹੀਂ ਹੁੰਦਾ। ਐਸਾ ਹੀ ਇਹ ਕਾਜੀ ਸੀ। ਜਿਸ ਜਗ੍ਹਾ ਉੱਤੇ ਇਹ ਨਿਵਾਸ ਕਰਦਾ ਸੀ, ਉੱਥੇ ਇੱਕ ਇੱਟ ਰੱਖ ਕੇ ਉਤਨੀ ਜਗ੍ਹਾ ਨੂੰ ਕਵਰ ਕਰ ਲੈਂਦਾ ਅਤੇ ਜੋ ਕੋਈ ਵਿੱਚੋਂ ਲੰਘ ਜਾਵੇ ਤਾਂ ਨਮਾਜ਼ ਨੂੰ ਕਜ਼ਾ ਹੋਈ ਮੰਨਦਾ ਸੀ। ਇੱਕ ਦਿਨ ਇੱਕ ਬੀਬੀ ਜੋ ਪਤੀਵਰਤਾ ਧਰਮ ਵਿੱਚ ਪੱਕੀ ਸੀ, ਆਪਣੇ ਪਤੀ ਨੂੰ ਪਰਮੇਸ਼ਵਰ ਦਾ ਰੂਪ ਮੰਨਦੀ ਸੀ ਅਤੇ ਹਰ ਵੇਲੇ ਉਸ ਦੇ ਪ੍ਰੇਮ ਵਿੱਚ ਭਿੱਜੀ ਰਹਿੰਦੀ ਸੀ। ਉਹ ਆਪਣੇ ਪਤੀ ਪ੍ਰੇਮ ਦੇ ਰਸ ਵਿੱਚ ਭਿੱਜੀ ਇਸ ਕਾਜ਼ੀ ਦੇ ਅੱਗੋਂ ਦੀ ਲੰਘ ਗਈ। ਉਹਨਾਂ ਸਮਿਆਂ ਵਿੱਚ ਕਾਜ਼ੀ ਕੋਲ ਲੋਕਾਂ ਨੂੰ ਸਜ਼ਾ ਦੇਣ ਦੀ ਜੱਜ ਨਾਲ ਦੀ ਸ਼ਕਤੀ ਹੁੰਦੀ ਸੀ। ਕਾਜ਼ੀ ਨੇ ਉਸ ਬੀਬੀ ਦੇ ਕੋੜੇ ਮਰਵਾਏ ਅਤੇ ਕਿਹਾ, ਤੂੰ ਮੇਰੀ ਨਮਾਜ਼ ਕਜ਼ਾ ਕਰ ਦਿੱਤੀ ਹੈ। ਬਾਅਦ ਵਿੱਚ ਕਾਜ਼ੀ ਨੇ ਸੋਚਿਆ, ਇੱਕ ਪਾਸੇ ਤਾਂ ਮੈਂ ਖੁਦਾ ਦੀ ਇਬਾਦਤ ਕਰਦਾ ਹਾਂ, ਦੂਸਰੇ ਪਾਸੇ ਇਸ ਬੀਬੀ ਨੂੰ ਕੋੜੇ ਮਰਵਾਏ। ਇਸ ਦੇ ਨੇਕ ਸੁਭਾਅ ਦੀ ਚਰਚਾ ਸਾਰੀ ਬਸਤੀ ਵਿੱਚ ਹੈ। ਕਾਜ਼ੀ ਦੇ ਮਨ ਵਿੱਚ ਮੁਸਲਮਾਨ ਸੁਭਾਅ ਜਾਗ ਪਿਆ, ਜਿਸ ਸੁਭਾਅ ਨੂੰ ਸਤਿਗੁਰੂ ਜੀ ਕਥਨ ਕਰਦੇ ਹਨ, ਮੁਸਲਮਾਨ ਮੋਮ ਦਿਲ ਹੋਵੈ, ਅੰਤਰ ਕੀ ਮਲ ਦਿਲ ਤੇ ਧੋਵੈ। ਜਦੋਂ ਦਿਲ ਨਿਮਰਤਾ ਵਾਲੇ ਭਾਵ ਵਿੱਚ ਆਇਆ ਤਾਂ ਉਸਨੇ ਉਸ ਬੀਬੀ ਕੋਲੋਂ ਮਾਫੀ ਮੰਗੀ ਕਿ ਮੈਂ ਤੈਨੂੰ ਕੋੜੇ ਮਾਰ ਕੇ ਬੜੀ ਗਲਤੀ ਕੀਤੀ ਹੈ। ਜਿਤਨੀ ਵੱਡੀ ਮੈਂ ਤੈਨੂੰ ਸਜ਼ਾ ਦੇ ਬੈਠਾ ਹਾਂ, ਉਤਨੀ ਤਾਂ ਤੇਰੀ ਗਲਤੀ ਹੀ ਨਹੀਂ ਸੀ। ਸਜ਼ਾ ਤਾਂ ਗਲਤੀ ਦੇ ਆਧਾਰ ਤੇ ਹੋਇਆ ਕਰਦੀ ਹੈ। ਜਦੋਂ ਉਹ ਬੀਬੀ ਪਤੀ ਪ੍ਰੇਮ ਦੀ ਅਵਸਥਾ ਰੂਪ ਗੁਫਾ ਤੋਂ ਬਾਹਰ ਨਿਕਲੀ ਅਤੇ ਸੋਝੀ ਵਿੱਚ ਆ ਕੇ ਕਹਿਣ ਲੱਗੀ, ਕਾਜ਼ੀ ਸਾਹਿਬ, ਤੁਸੀਂ ਮਾਫੀ ਕਿਸ ਗੱਲ ਦੀ ਮੰਗ ਰਹੇ ਹੋ? ਤੁਹਾਡੇ ਕੋੜੇ ਜੋ ਮੇਰੇ ਜਿਸਮ ਤੇ ਲੱਗੇ ਹਨ, ਪਤੀ ਦੇ ਪ੍ਰੇਮ ਵਿੱਚ ਹੋਣ ਕਰਕੇ ਮੈਨੂੰ ਸੋਝੀ ਹੀ ਨਹੀਂ ਸੀ ਕਿ ਮੇਰੇ ਸਰੀਰ ਤੇ ਕੋੜੇ ਲੱਗ ਰਹੇ ਹਨ ਅਤੇ ਨਾ ਹੀ ਮੈਨੂੰ ਇਹਨਾਂ ਦੀ ਪੀੜਾ ਵਿਆਪੀ। ਪਰ ਘੱਟ ਤੋਂ ਘੱਟ ਇਹ ਤਾਂ ਸਮਝਾ ਦਿਓ ਕਿ ਤੁਹਾਨੂੰ ਇਹਨਾਂ ਦੋਨਾਂ ਗੱਲਾਂ ਵਿੱਚੋਂ ਪਹਿਲੀ ਕੋੜੇ ਮਾਰਨ ਅਤੇ ਫਿਰ ਮਾਫੀ ਮੰਗਣ ਦੀ ਜ਼ਰੂਰਤ ਕਿਉਂ ਪਈ? ਇਤਨੇ ਸਮਝਦਾਰ ਹੋ ਕੇ ਪਹਿਲੇ ਤੁਸੀਂ ਕੋੜੇ ਮਾਰੇ ਅਤੇ ਫਿਰ ਮਾਫੀ ਮੰਗ ਰਹੇ ਹੋ। ਕਿਤਨੀ ਨਾਦਾਨੀ ਭਰੀ ਗੱਲ ਕਰ ਰਹੇ ਹੋ। ਮੈਨੂੰ ਤੁਹਾਡੀ ਇਸ ਗੱਲ ਤੇ ਹੈਰਾਨੀ ਹੋ ਰਹੀ ਹੈ। ਚਲੋ ਇਸ ਝੰਜਟ ਨੂੰ ਛੱਡ ਦਿਓ ਅਤੇ ਇਹ ਹੀ ਦੱਸ ਦਿਓ ਕਿ ਮੈਨੂੰ ਕੋੜੇ ਮਾਰੇ ਕਿਸ ਗੱਲ ਦੇ ਹਨ? ਕਾਜ਼ੀ ਕਹਿਣ ਲੱਗਾ, ਬੀਬੀ, ਜਦੋਂ ਮੈਂ ਨਮਾਜ਼ ਪੜ੍ਹਦਾ ਹਾਂ ਤਾਂ ਨਿਸ਼ਾਨੀ ਲਾਉਂਦਾ ਹਾਂ ਅਤੇ ਜੇ ਕੋਈ ਉਸ ਨਿਸ਼ਾਨੀ ਵਿੱਚੋਂ ਲੰਘ ਜਾਵੇ ਤਾਂ ਮੇਰੀ ਨਮਾਜ਼ ਕਜ਼ਾ ਹੋ ਜਾਂਦੀ ਹੈ। ਕਾਜ਼ੀ ਦੀ ਗੱਲ ਸੁਣ ਕੇ ਬੀਬੀ ਹੱਸ ਪਈ ਅਤੇ ਕਹਿਣ ਲੱਗੀ, ਕਾਜ਼ੀ ਸਾਹਿਬ, ਤੁਹਾਡੀ ਨਮਾਜ਼ ਲੋਕਾਂ ਲਈ ਤਾਂ ਧੋਖਾ ਹੈ, ਪਰ ਤੁਹਾਡੇ ਲਈ ਵੀ ਇਹ ਧੋਖਾ ਹੈ। ਮੈਂ ਇੱਕ ਦੁਨਿਆਵੀ ਪਤੀ ਦੇ ਪ੍ਰੇਮ ਵਿੱਚ ਸੀ, ਮੈਨੂੰ ਪਤਾ ਹੀ ਨਹੀਂ ਚੱਲਿਆ ਕਿ ਇੱਥੇ ਕੋਈ ਨਮਾਜ਼ ਪੜ੍ਹ ਰਿਹਾ ਹੈ ਜਾਂ ਫਿਰ ਮੇਰੇ ਸਰੀਰ ਤੇ ਕੋੜੇ ਲੱਗੇ ਹਨ। ਪਰ ਤੁਹਾਨੂੰ ਪਰਮਾਤਮਾ ਦੀ ਨਮਾਜ਼ ਪੜ੍ਹਦੇ ਹੋਏ ਵੀ ਇਹ ਪਤਾ ਲੱਗ ਗਿਆ ਕਿ ਕੋਈ ਇਸਤਰੀ ਇੱਥੋਂ ਦੀ ਲੰਘੀ ਹੈ। ਇਹ ਕਿਹੋ ਜਿਹਾ ਪ੍ਰੇਮ ਹੈ? ਇਹੋ ਜਿਹੇ ਨਕਲੀ ਪ੍ਰੇਮ ਨਾਲ ਖੁਦਾ ਪ੍ਰਸੰਨ ਨਹੀਂ ਹੋਵੇਗਾ। ਇਹ ਗੱਲ ਸੁਣਦਿਆਂ ਹੀ ਕਾਜ਼ੀ ਦਾ ਸਾਰਾ ਹੰਕਾਰ ਦੂਰ ਹੋ ਗਿਆ। ਉਸ ਨੂੰ ਸਮਝ ਆ ਗਿਆ ਕਿ ਪਰਮਾਤਮਾ ਦਾ ਸੱਚਾ ਆਸ਼ਿਕ ਉਹੀ ਹੁੰਦਾ ਹੈ ਜਿਸ ਨੂੰ ਸੰਸਾਰ ਦੀ ਕੋਈ ਆਸਾ ਨਾ ਹੋਵੇ ਅਤੇ ਜਦ ਤੱਕ ਸੰਸਾਰ ਦੀਆਂ ਆਸਾਂ ਹਨ, ਪਰਮਾਤਮਾ ਨਾਲ ਸੱਚਾ ਪ੍ਰੇਮ ਤਾਂ ਹੋ ਹੀ ਨਹੀਂ ਸਕਦਾ। ਐਸਾ ਪ੍ਰੇਮ ਕਿ ਆਪਣੇ ਸਰੀਰ ਦੀ ਸੁੱਧ ਬੁੱਧ ਹੀ ਨਾ ਰਹੇ, ਸਰੀਰ ਦੇ ਟੁਕੜੇ ਟੁਕੜੇ ਹੋ ਜਾਣ, ਤਾਂ ਵੀ ਪਰਮਾਤਮਾ ਨਾਲ ਉਸ ਦੀ ਪ੍ਰੀਤੀ ਨਾ ਟੁੱਟੇ ਅਤੇ ਐਸੀ ਕਿਰਪਾ ਕਿਸੇ ਵਿਰਲੇ ਮਨੁੱਖ ਤੇ ਹੀ ਹੁੰਦੀ ਹੈ, ਉਹ ਜੋ ਸੱਚਾ ਪ੍ਰੇਮ ਕਰਦੇ ਹਨ। ਗੁਰੂ ਗੋਬਿੰਦ ਸਿੰਘ ਜੀ ਨੇ ਵੀ ਆਪਣੀ ਬਾਣੀ ਅੰਦਰ ਫਰਮਾਨ ਕੀਤਾ ਹੈ, ਜੋ ਸੱਚਾ ਪ੍ਰੇਮ ਕਰਦੇ ਹਨ ਉਹ ਹੀ ਪਰਮਾਤਮਾ ਨੂੰ ਪਾ ਸਕਦੇ ਹਨ। ਸੱਚ ਕਹੋ ਸੁਨ ਲੇਹੁ ਸਭੇ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।